ਦੇ ਵੱਲੋਂ ਬੁੱਧਵਾਰ ਨੂੰ ਜਿਸ ਰੂਸੀ ਜਹਾਜ਼ ਨੂੰ ਫੜਿਆ ਗਿਆ ਸੀ, ਤਾਂ ਦੱਸ ਦਈਏ ਕਿ ਉਸ ਦੇ ਵਿੱਚ ਭਾਰਤੀ ਵੀ ਸਵਾਰ ਸੀ। ਤਾਂ ਤਿੰਨ ਭਾਰਤੀ ਉਸ ਜਹਾਜ਼ ਦੇ ਵਿੱਚ ਸਵਾਰ ਸੀ। ਮੈਰੀਨੇਰਾ ਜਿਹੜਾ ਜਹਾਜ਼ ਰੂਸ ਦਾ ਸੀ, ਉਸ ਨੂੰ ਅਮਰੀਕਾ ਦੇ ਵੱਲੋਂ ਆਪਣੇ ਕਬਜ਼ੇ ਦੇ ਵਿੱਚ ਲਿਆ ਗਿਆ। ਦੱਸ ਦਈਏ ਕਿ ਇਹ ਦੱਸਿਆ ਜਾ ਰਿਹਾ ਹੈ ਕਿ ਅਮਰੀਕਾ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਇਹ ਜਹਾਜ਼ ਨਾਮ ਬਦਲ ਕੇ ਵੈਨੇਜ਼ੁਏਲਾ ਦੇ ਵਿੱਚ ਤੇਲ ਖਰੀਦ ਕਰਨ ਜਾ ਰਿਹਾ ਸੀ ਔਰ ਇਸ ਕਰਕੇ ਇਸ ਨੂੰ ਅਮਰੀਕੀ ਅਧਿਕਾਰੀਆਂ ਦੇ ਵੱਲੋਂ ਆਪਣੇ ਕਬਜ਼ੇ ਦੇ ਵਿੱਚ ਲਿਆ ਗਿਆ। ਪਰ ਹੁਣ ਜੋ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ, ਰੂਸ ਦਾ ਕਹਿਣਾ ਹੈ ਕਿ ਇਸ ਦੇ ਵਿੱਚ ਸਿਵਲ ਨਾਗਰਿਕ ਵੀ ਮੌਜੂਦ ਸੀ ਔਰ ਇਸ ਦੇ ਵਿੱਚ ਭਾਰਤੀ ਵੀ ਮੌਜੂਦ ਨੇ। ਤਾਂ ਤਿੰਨ ਭਾਰਤੀ ਇਸ ਜਹਾਜ਼ ਦੇ ਵਿੱਚ ਸਵਾਰ ਸੀ ਔਰ ਰੂਸ ਦੇ ਵੱਲੋਂ ਮੰਗ ਕੀਤੀ ਗਈ ਹੈ ਕਿ ਇਸ ਜਹਾਜ਼ ਨੂੰ ਜਲਦ ਤੋਂ ਜਲਦ ਛੱਡਿਆ ਜਾਵੇ। ਤਾਂ ਅਠਾਈ ਲੋਕ ਇਸ ਜਹਾਜ਼ ਦੇ ਵਿੱਚ ਮੌਜੂਦ ਸੀ, ਜਿਨ੍ਹਾਂ ਦੇ ਵਿੱਚ ਸਤਾਰਾਂ ਯੂਕਰੇਨੀ, ਛੇ ਜਾਰਜੀਆਈ ਔਰ ਤਿੰਨ ਭਾਰਤੀ ਨਾਗਰਿਕ ਔਰ ਦੋ ਰੂਸ ਦੇ ਨਾਗਰਿਕ ਮੌਜੂਦ ਸੀ। ਅਮਰੀਕਾ ਦਾ ਇਲਜ਼ਾਮ ਹੈ ਕਿ ਜਿਹੜੇ ਜਿਹੜਾ ਜਹਾਜ਼ ਹੈ ਵੈਨੇਜ਼ੁਏਲਾ ਤੋਂ ਤੇਲ ਖਰੀਦਣ ਜਾ ਰਿਹਾ ਸੀ ਔਰ ਅਮਰੀਕਾ ਦੇ ਵੱਲੋਂ ਜਿਹੜੀਆਂ ਪਾਬੰਦੀਆਂ ਲਗਾਈਆਂ ਗਈਆਂ ਨੇ, ਇਹ ਉਹਨਾਂ ਦਾ ਉਲੰਘਣ ਕਰ ਰਿਹਾ ਹੈ। ਤਾਂ ਇਸ ਜਹਾਜ਼ ਨੂੰ ਫੜੇ ਜਾਣ ਤੋਂ ਬਾਅਦ ਰੂਸ ਦੇ ਵੱਲੋਂ ਵੀ ਧਮਕੀ ਦਿੱਤੀ ਗਈ ਹੈ। ਉਹਨਾਂ ਕਿਹਾ ਕਿ ਜੇਕਰ ਜਹਾਜ਼ ਨੂੰ ਨਹੀਂ ਛੱਡਿਆ ਤਾਂ ਫਿਰ ਅਸੀਂ ਨਿਊਕਲੀਅਰ ਹਮਲਾ ਵੀ ਕਰ ਸਕਦੇ ਹਾਂ। ਤਾਂ ਪਰਮਾਣੂ ਬੰਬ ਦੀ ਹਮਲੇ ਦੀ ਜਿਹੜੀ ਧਮਕੀ ਹੈ, ਉਹ ਰੂਸ ਦੇ ਵੱਲੋਂ ਦਿੱਤੀ ਗਈ ਹੈ। ਪਰ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ, ਜਿਹੜਾ ਜਹਾਜ਼ ਅਮਰੀਕਾ ਦੇ ਵੱਲੋਂ ਆਪਣੇ ਕਬਜ਼ੇ ਦੇ ਵਿੱਚ ਲਿਆ ਗਿਆ। ਤਾਂ ਇਲਜ਼ਾਮ ਨੇ ਕਿ ਇਹ ਜਹਾਜ਼ ਜੋ ਅੰਤਰਰਾਸ਼ਟਰੀ ਕਾਨੂੰਨ ਨੇ ਉਹ ਇਸ ਦੇ ਵੱਲੋਂ ਤੋੜੇ ਗਏ ਨੇ ਔਰ ਵੈਨੇਜ਼ੁਏਲਾ ਤੋਂ ਤੇਲ ਖਰੀਦਣ ਜਾ ਰਿਹਾ ਸੀ। ਰੂਸ ਨੇ ਇਸ ਕਾਰਵਾਈ ਦਾ ਹਾਲਾਂਕਿ ਸਖਤ ਵਿਰੋਧ ਕੀਤਾ ਹੈ। ਜਿਹੜਾ ਰੂਸ ਦਾ ਮੰਤਰਾਲੇ ਹੈ, ਤਾਂ ਉਸ ਦੇ ਵੱਲੋਂ ਕਿਹਾ ਗਿਆ ਕਿ ਅਮਰੀਕੀ ਫੌਜੀਆਂ ਨੇ ਜਹਾਜ਼ ਨੂੰ ਖੁੱਲੇ ਸਮੁੰਦਰ ਵਿੱਚ ਰੋਕਿਆ। ਇਹ ਕਿਸੇ ਵੀ ਦੇਸ਼ ਦਾ ਅਧਿਕਾਰ ਨਹੀਂ ਹੁੰਦਾ, ਯਾਨੀ ਕਿ ਜਿੱਥੇ ਜਿਹੜਾ ਜਹਾਜ਼ ਨੂੰ ਆਪਣੇ ਕਬਜ਼ੇ ਦੇ ਵਿੱਚ ਅਮਰੀਕੀ ਅਧਿਕਾਰੀਆਂ ਦੇ ਵੱਲੋਂ ਲਿਆ ਗਿਆ, ਤਾਂ ਉਹ ਇੱਕ ਖੁੱਲਾ ਸਮੁੰਦਰ ਦਾ ਉਹ ਖੇਤਰ ਹੈ ਜਿੱਥੇ ਕਿਸੇ ਵੀ ਦੇਸ਼ ਦਾ ਕੋਈ ਅਧਿਕਾਰ ਨਹੀਂ ਹੈ। ਇਸ ਕਰਕੇ ਜਿਹੜੇ ਪਾਬੰਦੀਆਂ ਦੇ ਉਲੰਘਣ ਦੀ ਗੱਲ ਕਹੀ ਜਾ ਰਹੀ ਹੈ, ਉਹ ਬਿਲਕੁਲ ਗਲਤ ਕਹੀ ਜਾ ਰਹੀ ਹੈ। ਤਾਂ ਦੂਸਰੇ ਪਾਸੇ ਰੂਸ ਦਾ ਜਿਹੜਾ ਵਿਦੇਸ਼ ਮੰਤਰਾਲੇ, ਉਹਨੇ ਅਮਰੀਕਾ ਨੂੰ ਪਹਿਲਾਂ ਹੀ ਦੱਸਿਆ ਸੀ ਕਿ ਇਹ ਜਹਾਜ਼ ਰੂਸੀ ਹੈ ਔਰ ਸਿਵਲ ਕੰਮ ਲਈ ਇਸ ਜਹਾਜ਼ ਦਾ ਇਸਤੇਮਾਲ ਹੋ ਰਿਹਾ, ਔਰ ਰੂਸ ਨੇ ਮੰਗ ਕੀਤੀ ਹੈ ਕਿ ਜਹਾਜ਼ ਦੇ ਵਿੱਚ ਜਿਹੜੇ ਮੌਜੂਦ ਰੂਸੀ ਨਾਗਰਿਕ ਨੇ, ਉਹਨਾਂ ਦੇ ਨਾਲ ਸਹੀ ਜਿਹੜਾ ਵਿਵਹਾਰ ਆ ਉਹ ਕੀਤਾ ਜਾਵੇ, ਤਾਂ ਉਹਨਾਂ ਨੂੰ ਸੁਰੱਖਿਅਤ ਵਾਪਸ ਭੇਜ ਦਿੱਤਾ ਜਾਵੇ। ਤਾਂ ਫਿਲਹਾਲ ਰੂਸ ਦੇ ਵੱਲੋਂ ਇਲਜ਼ਾਮਾਂ ਤੋਂ ਇਨਕਾਰ ਕੀਤਾ ਗਿਆ, ਪਰ ਅਮਰੀਕਾ ਦਾ ਕਹਿਣਾ ਹੈ ਕਿ ਇਹ ਜਹਾਜ਼ ਵੈਨੇਜ਼ੁਏਲਾ ਤੋਂ ਤੇਲ ਖਰੀਦਣ ਜਾ ਰਿਹਾ ਸੀ ਔਰ ਜਦੋਂ ਇਹਨਾਂ ਨੂੰ ਲੱਗਦਾ ਹੈ ਕਿ ਅਮਰੀਕੀ ਅਧਿਕਾਰੀ ਇਹਨਾਂ ਦੀ ਨਿਗਰਾਨੀ ਕਰ ਰਹੇ ਨੇ, ਤਾਂ ਇਹਨਾਂ ਦੇ ਵੱਲੋਂ ਰਸਤਾ ਬਦਲਣ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ। ਤਾਂ ਅਮਰੀਕਾ ਦੀ ਜਿਹੜੀ ਯੂਰਪੀਅਨ ਮਿਲਟਰੀ ਕਮਾਂਡ ਹੈ, ਉਸਨੇ ਕਿਹਾ ਕਿ ਇਸ ਟੈਂਕਰ ਨੂੰ ਟੈਂਕਰ ਨੂੰ ਅਮਰੀਕੀ ਫੈਡਰਲ ਕੋਰਟ ਦੇ ਹੁਕਮ ਦੇ ਉੱਤੇ ਫੜਿਆ ਗਿਆ ਔਰ ਅਮਰੀਕੀ ਕੋਸਟ ਗਾਰਡ ਕਾਫੀ ਸਮੇਂ ਤੋਂ ਇਸ ਜਹਾਜ਼ ਉੱਤੇ ਨਜ਼ਰ ਰੱਖ ਰਿਹਾ ਸੀ ਔਰ ਅਮਰੀਕਾ ਦਾ ਦਾਅਵਾ ਹੈ ਕਿ ਜਹਾਜ਼ ਜਾਣ ਬੁੱਝ ਕੇ ਉਹਨਾਂ ਤੋਂ ਬਚਦਾ ਰਿਹਾ ਔਰ ਪਿਛਲੇ ਮਹੀਨੇ ਵੀ ਇਸ ਜਹਾਜ਼ ਨੂੰ ਫੜਨ ਦੀ ਕੋਸ਼ਿਸ਼ ਅਮਰੀਕਾ ਦੇ ਵੱਲੋਂ ਕੀਤੀ ਗਈ ਸੀ। ਤਾਂ ਉਸ ਸਮੇਂ ਇਸ ਜਹਾਜ਼ ਦਾ ਨਾਮ ਦੱਸਿਆ ਜਾ ਰਿਹਾ ਕਿ ਬੇਲਾ ਇੱਕ ਸੀ। ਅਮਰੀਕਾ ਨੇ ਇਸ ਜਹਾਜ਼ ਨੂੰ ਜਿਹੜੀ ਆ ਪਾਬੰਦੀਸ਼ੁਦਾ ਜਹਾਜ਼ ਨੇ ਉਹਨਾਂ ਦੀ ਲਿਸਟ ਦੇ ਵਿੱਚ ਪਾਇਆ ਹੋਇਆ ਸੀ। ਬਾਅਦ ਦੇ ਵਿੱਚ ਰੂਸ ਦੇ ਵੱਲੋਂ ਇਸ ਜਹਾਜ਼ ਦਾ ਨਾਮ ਬਦਲਿਆ ਜਾਂਦਾ ਔਰ ਇਸ ਨੂੰ ਰਜਿਸਟਰਡ ਜਹਾਜ਼ਾਂ ਦੀ ਕੈਟਾਗਰੀ ਦੇ ਵਿੱਚ ਰੱਖਿਆ ਜਾਂਦਾ। ਤਾਂ ਉਸ ਤੋਂ ਬਾਅਦ ਜਦੋਂ ਪਿਛਲੇ ਸਾਲ ਦਸੰਬਰ ਦੋ ਹਜ਼ਾਰ ਪੱਚੀ ਦੇ ਵਿੱਚ ਇਸ ਜਹਾਜ਼ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਜਿਹੜਾ ਕਰੂ ਮੈਂਬਰ ਹੈ ਤਾਂ ਉਹਦੀ ਬੜੀ ਹੁਸ਼ਿਆਰੀ ਦੇ ਨਾਲ ਇਹ ਜਹਾਜ਼ ਉੱਥੋਂ ਬਚ ਨਿਕਲਦਾ ਹੈ, ਪਰ ਅਮਰੀਕੀ ਕੋਸਟ ਗਾਰਡ ਦੇ ਕੋਲ ਇਸ ਜਹਾਜ਼ ਨੂੰ ਜਿਹੜਾ ਜ਼ਬਤ ਕਰਨ ਦਾ ਵਾਰੰਟ ਹੈ, ਤਾਂ ਇਸ ਕਰਕੇ ਇਸ ਜਹਾਜ਼ ਨੂੰ ਹੁਣ ਕਬਜ਼ੇ ਦੇ ਵਿੱਚ ਲਿਆ ਗਿਆ ਔਰ ਇਸ ਜਹਾਜ਼ ਦਾ ਨਾਮ ਬਦਲ ਕੇ ਦੱਸਿਆ ਜਾ ਰਿਹਾ ਕਿ ਇਸ ਨੂੰ ਸਮੁੰਦਰ ਦੇ ਵਿੱਚ ਭੇਜਿਆ ਗਿਆ ਸੀ। ਅਟਲਾਂਟਿਕ ਦੇ ਵੱਲ ਆਪਣਾ ਰਸਤਾ ਮੋੜ ਲੈਂਦਾ ਜਦੋਂ ਇਸ ਨੂੰ ਲੱਗਦਾ ਕਿ ਅਮਰੀਕੀ ਅਧਿਕਾਰੀ ਇਸ ਦਾ ਰਸਤਾ ਰੋਕ ਸਕਦੇ ਨੇ। ਇਹ ਪਹਿਲਾਂ ਵੈਨੇਜ਼ੁਲਾ ਦੇ ਵੱਲ ਜਾ ਰਿਹਾ ਸੀ, ਬਾਅਦ ਦੇ ਵਿੱਚ ਜਦੋਂ ਅਮਰੀਕੀ ਅਧਿਕਾਰੀ ਦੀ ਨਿਗਰਾਨੀ ਦਾ ਪਤਾ ਲੱਗਦਾ ਹੈ ਤਾਂ ਇਹਨਾਂ ਦੇ ਵੱਲੋਂ ਜਹਾਜ਼ ਨੂੰ ਮੋੜ ਕੇ ਅਟਲਾਂਟਿਕ ਵੱਲ ਕੀਤਾ ਜਾਂਦਾ ਹੈ, ਪਰ ਅਮਰੀਕਾ, ਬ੍ਰਿਟੇਨ ਅਤੇ ਹੋਰ ਕਈ ਦੇਸ਼ ਇਸ ਜਹਾਜ਼ ਦੀ ਨਿਗਰਾਨੀ ਕਰ ਰਹੇ ਸੀ, ਜਿਸ ਕਰਕੇ ਇਹਨਾਂ ਦੇ ਵੱਲੋਂ ਘੇਰਾ ਪਾ ਕੇ ਸਮੁੰਦਰ ਦੇ ਵਿੱਚ ਇਸ ਜਹਾਜ਼ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਜਾਂਦਾ। ਤਾਂ ਫਿਲਹਾਲ ਹੁਣ ਇਸ ਮਾਮਲੇ ਦੇ ਵਿੱਚ ਦੇਖਣ ਵਾਲਾ ਹੋਵੇਗਾ ਕਿ ਕੀ ਅੱਗੇ ਜਹਾਜ਼ ਨੂੰ ਛੱਡਿਆ ਜਾਂਦਾ ਜਾਂ ਨਹੀਂ, ਜਾਂ ਫਿਰ ਇਸ ਦੇ ਵਿੱਚ ਜਿਹੜੇ ਸਿਵਲ ਨਾਗਰਿਕ ਸਵਾਰ ਸੀ ਤਾਂ ਉਹਨਾਂ ਦਾ ਕੀ ਕੀਤਾ ਜਾਂਦਾ, ਕਿ ਇਹਨਾਂ ਨੂੰ ਵਾਪਸ ਭੇਜ ਦਿੱਤਾ ਜਾਂਦਾ, ਕਿਉਂਕਿ ਰੂਸ ਦੇ ਵੱਲੋਂ ਵੀ ਧਮਕੀ ਦਿੱਤੀ ਗਈ ਹੈ ਕਿ ਜੇਕਰ ਜਹਾਜ਼ ਵਾਪਸ ਨਾ ਭੇਜਿਆ ਗਿਆ ਸਹੀ ਸਲਾਮਤ ਤਾਂ ਫਿਰ ਇਹਨਾਂ ਦੇ ਵੱਲੋਂ ਐਟਮੀ ਬੰਬ ਹਮਲੇ ਦੀ ਧਮਕੀ ਦਿੱਤੀ ਗਈ ਹੈ। ਤਾਂ ਫਿਲਹਾਲ ਅਮਰੀਕਾ ਦੇ ਵੱਲੋਂ ਇਸ ਜਹਾਜ਼ ਨੂੰ ਕਬਜ਼ੇ ਦੇ ਵਿੱਚ ਲਿਆ ਗਿਆ ਹੈ। ਦੱਸ ਦਈਏ ਕਿ ਅਮਰੀਕੀ ਰਾਸ਼ਟਰਪਤੀ ਟਰੰਪ ਨੇ ਵੈਨੇਜ਼ੁਲਾ ਦੇ ਜਿਹੜੇ ਰਾਸ਼ਟਰਪਤੀ ਮਾਦੁਰੋ ਤਾਂ ਉਹਦੇ ਉੱਤੇ ਦਬਾਅ ਬਣਾਉਣ ਲਈ ਪਹਿਲਾਂ ਸ਼ੈਡੋ ਫਲੀਟ ਇੱਕ ਬਲੌਕੇਡ ਲਗਾਇਆ ਸੀ, ਯਾਨੀ ਕਿ ਅਮਰੀਕਾ ਦੀਆਂ ਸ਼ਰਤਾਂ ਜੇਕਰ ਇਹ ਨਹੀਂ ਮੰਨਦੇ ਤਾਂ ਤੇਲ ਉਦਯੋਗ ਤੇ ਅਮਰੀਕੀ ਕੰਪਨੀਆਂ ਨੂੰ ਜਗ੍ਹਾ ਨਹੀਂ ਦਿੰਦੇ, ਤਾਂ ਫਿਰ ਜਿਹੜੇ ਜਹਾਜ਼ ਇੱਥੋਂ ਤੇਲ ਵੈਨੇਜ਼ੁਲਾ ਤੋਂ ਖਰੀਦਣ ਆਉਂਦੇ ਨੇ ਤਾਂ ਉਹ ਅਮਰੀਕਾ ਦੇ ਜਿਹੜੇ ਅੰਤਰਰਾਸ਼ਟਰੀ ਪ੍ਰਤੀਬੰਧ ਲਗਾਏ ਹੋਏ ਨੇ ਤਾਂ ਉਹਨਾਂ ਦੀ ਉਲੰਘਣਾ ਕਰਦੇ ਨੇ। ਤਾਂ ਇਹ ਇਸ ਕਰਕੇ ਅਮਰੀਕਾ ਨੇ ਜਿਹੜੀਆਂ ਪਾਬੰਦੀਆਂ ਵੈਨੇਜ਼ੁਲਾ ਤੇ ਲਗਾਈਆਂ ਹੋਈਆਂ ਸੀ ਤਾਂ ਉਹਦੇ ਤਹਿਤ ਕੋਈ ਵੀ ਜਹਾਜ਼ ਵੈਨੇਜ਼ੁਲਾ ਦੇ ਵੱਲ ਤੇਲ ਖਰੀਦਣ ਨਹੀਂ ਜਾ ਸਕਦਾ, ਪਰ ਇਸ ਦੇ ਬਾਵਜੂਦ ਇਹ ਜਿਹੜਾ ਟੈਂਕਰ ਆ ਉਹ ਤੇਲ ਖਰੀਦਣ ਜਾਂਦਾ। ਅਮਰੀਕਾ ਨੇ ਪਾਬੰਦੀ ਲਗਾਈ ਸੀ ਕਿ ਕੋਈ ਟੈਂਕਰ ਸਿੱਧੇ ਤੇਲ ਲੈਣ ਨਹੀਂ ਜਾ ਸਕਦਾ ਔਰ ਇਸ ਲਈ ਵੈਨੇਜ਼ੁਲਾ ਅਤੇ ਉਸਦੇ ਜਿਹੜੇ ਗ੍ਰਾਹਕ ਹੈ ਉਹ ਸ਼ੈਡੋ ਫਲੀਟ ਦਾ ਇਸਤੇਮਾਲ ਕਰਦੇ ਸੀ, ਯਾਨੀ ਕਿ ਕਈ ਹੋਰ ਜਿਹੜੇ ਦੇਸ਼ ਨੇ ਉਹਨਾਂ ਦਾ ਸਹਾਰਾ ਲੈ ਕੇ ਉੱਥੇ ਜਾਂਦੇ ਸੀ। ਤਾਂ ਸ਼ੈਡੋ ਫਲੀਟ ਮਤਲਬ ਉਹ ਜਹਾਜ਼ ਜਿਹੜੇ ਆਪਣੇ ਅਸਲੀ ਸਥਾਨ ਅਤੇ ਪਹਿਚਾਣ ਨੂੰ ਛੁਪਾ ਕੇ ਤੇਲ ਲੈਣ ਜਾਂਦੇ ਆ, ਤਾਂ ਇਹ ਆਪਣਾ ਜਿਹੜਾ ਨਾਮ ਅਤੇ ਪਹਿਚਾਣ ਛੁਪਾ ਕੇ ਜਹਾਜ਼ ਤੇਲ ਖਰੀਦਣ ਜਾਂਦੇ ਸੀ ਔਰ ਅਮਰੀਕਾ ਨੂੰ ਸ਼ੱਕ ਹੋ ਜਾਂਦਾ ਔਰ ਇਸ ਜਹਾਜ਼ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਜਾਂਦਾ। ਤਾਂ ਹੁਣ ਤਿੰਨ ਭਾਰਤੀ ਵੀ ਇਸ ਜਹਾਜ਼ ਦੇ ਵਿੱਚ ਸਵਾਰ ਹੈ, ਤਾਂ ਭਾਰਤ ਸਰਕਾਰ ਦੇ ਵੱਲੋਂ ਵੀ ਕੋਈ ਕਾਰਵਾਈ ਇਸ ਮਾਮਲੇ ਦੇ ਵਿੱਚ ਕੀਤੀ ਜਾਂਦੀ ਹੈ।